ਜਿਹੜੀ ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਲਿਖਿਆ ਹੋਇਆ ਕਿ ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ। ਇਹ ਗੱਲ ਹੀ ਜੇ ਆਪਾਂ ਇੱਕ ਮੋਟੀ ਮੋਟੀ ਸਮਝ ਲਈਏ ਕਿ ਉੱਥੇ ਰਹਿੰਦਾ ਕੌਣ ਆ। ਕਰਤਾਰਪੁਰ ਦੇ ਬਾਰੇ ਜੇ ਗੱਲ ਕਰਨੀ ਆ, ਉੱਥੇ ਵਿਜ਼ਨ ਕਰਤਾਰਪੁਰ ਦੀ ਇਹ ਆ, ਜੇ ਤੁਸੀਂ ਵੀ ਕਰਤਾਰਪੁਰ ਅੱਜ ਰੀਐਸਟੈਬਲਿਸ਼ ਕਰਨਾ, ਭਾਵੇਂ ਜਿੱਥੇ ਅੱਜ ਇੱਕ ਗੁਰਦੁਆਰੇ ਦੇ ਰੂਪ ਵਿੱਚ ਪੇਸ਼ ਕੀਤਾ ਜਾ ਰਿਹਾ ਜਾਂ ਕਰਤਾਰਪੁਰ ਇੱਕ ਵਿਜ਼ਨ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਬਾਅਦ ਚ ਬੇਗਮਪੁਰਾ ਜਾਂ ਹੋਰ ਲੈਵਲ ਤੇ ਵੀ ਆਈ ਆ। ਤੁਸੀਂ ਉਹਨੂੰ ਇਹ ਵੀ ਲੈ ਸਕਦੇ ਹੋ ਕਿ ਜਦ ਗੁਰੂ ਨਾਨਕ ਪਾਤਸ਼ਾਹ ਨੇ ਕਰਤਾਰਪੁਰ ਬਣਾਇਆ ਫਿਜ਼ੀਕਲ ਲੈਵਲ ਤੇ, ਤੇ ਹਰੇਕ ਗੁਰੂ ਸਾਹਿਬ ਨੇ ਜਿਹੜਾ ਨਵਾਂ ਸ਼ਹਿਰ ਬਣਾਇਆ ਉਹ ਕਰਤਾਰਪੁਰ ਦੀ ਵਿਜ਼ਨ ਆ, ਉਹਦਾ ਨਾਂ ਚੇਂਜ ਕੀਤਾ ਗਿਆ ਸਿਰਫ। ਸੋ ਹੈ ਕੀ ਉਹ ਸੀ? ਕਰਤਾਰਪੁਰ ਕਰਤਾ ਵਸੈ, the creator lives here. ਹੁਣ ਅਦਰਵਾਈਜ਼ ਦੇਖੋ, ਧਰਮਾਂ ਦੇ ਵਿੱਚ ਇਹ ਬਣਾਇਆ ਹੋਇਆ ਕਿ ਕ੍ਰੀਏਟਰ ਜਿਹੜਾ, ਜਿਹਨੂੰ ਅਸੀਂ ਇੱਕ ਓੰਕਾਰ ਕਹਿੰਦੇ ਆ, ਕੋਈ ਗੋਡ ਕਹਿ ਰਿਹਾ, ਵੱਖਰੀਆਂ ਪਰੰਪਰਾਵਾਂ ਨੇ ਵੱਖਰੇ ਨਾਂ ਦਿੱਤੇ ਹੋਏ ਨੇ, ਉਹਨਾਂ ਨੇ ਉਹਦੀ ਇੱਕ ਖਾਸ ਥਾਂ ਨਿਯੁਕਤ ਕੀਤੀ ਹੋਈ ਹੈ ਕਿ ਕਿੱਥੇ ਰਹਿੰਦਾ। ਈਵਨ ਪੰਜਾਬੀ ਸਿੱਖ ਇੰਡੋਲੋਜੀ ਦੇ ਵਿੱਚ ਵੀ, ਸਿੱਖਾਂ ਦੇ ਵਿੱਚ ਵੀ ਇੱਕ ਥਾਂ ਬਣਾ ਦਿੱਤੀ ਗਈ ਹੈ। ਬਟ ਇੱਥੇ ਦੱਸਿਆ ਜਾ ਰਿਹਾ ਕਿ ਕਰਤਾਰਪੁਰ ਕਰਤਾ ਵਸੈ, ਕਿ ਜਿੱਥੇ ਕਰਤਾ ਆਪ ਰਹਿ ਰਿਹਾ ਆ ਕੇ, ਵਿਚ ਮੀਨਸ ਕਿ ਕਰਤਾ ਕੋਈ ਖਾਸ ਥਾਂ ਤੇ ਨਹੀਂ ਰਹਿੰਦਾ, ਜਾਂ ਜੇ ਤੁਸੀਂ ਫਿਜ਼ੀਕਲ ਖਾਸ ਥਾਂ ਬਣਾਣੀ ਹੈ ਉੱਥੇ ਵੀ ਉਹ ਰਹਿੰਦਾ। But second part is more important, ਜਿਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ। ਸੰਤਨ ਕੇ ਪਾਸ ਦਾ ਕੀ ਮਤਲਬ ਹੈ? ਸੰਤਨ ਸੰਤ ਵਰਡ ਤੋਂ ਆ ਰਿਹਾ। ਸੰਤ ਵਰਡ ਦੀ ਅੱਜਕੱਲ ਤੁਹਾਨੂੰ ਪਤਾ ਕੰਟੈਂਪਰੇਰੀ ਮੀਨਿੰਗ ਕੁਝ ਹੋਰ ਬਣ ਜਾਂਦੇ ਨੇ, ਉਹ ਸਾਨੂੰ ਸਮਝਣੇ ਜ਼ਰੂਰੀ ਨੇ, ਬਟ ਇਹਦਾ ਮਤਲਬ ਇਹ ਨਹੀਂ ਕਿ ਉਹੀ ਮੀਨਿੰਗ ਆ। ਐਟਮੋਲੋਜੀ ਦੇਖਣੀ ਪੈਂਦੀ ਹੈ ਵਰਡਸ ਦੀ ਕਿ ਇਹਦੀ ਪਿਛੋਕੜ ਕਿੱਥੋਂ ਆ ਰਹੀ ਆ, ਕਿਹੜੀ ਕਿਹੜੀ ਭਾਸ਼ਾ ਵਿੱਚ ਉਹ ਟਰੈਵਲ ਹੋ ਕੇ ਇਹਦਾ ਕਿਵੇਂ ਕਿਵੇਂ ਮੀਨਿੰਗ ਚੇਂਜ ਹੋ ਰਿਹਾ। ਅੰਗਰੇਜ਼ੀ 'ਚ ਮੈਂ ਐਗਜ਼ਾਮਪਲ ਦਿੰਦਾ, ਅੱਜ ਕੱਲ੍ਹ ਕੋਈ ਵਰਡ ਯੂਜ਼, ਡਿਸਕ੍ਰਿਮੀਨੇਟ ਯੂਜ਼ ਕਰੇ ਨਾ ਵਰਡ, ਇਹਦੀ ਬਹੁਤ ਨੈਗੇਟਿਵ ਕੋਨੋਟੇਸ਼ਨ ਆ। ਹੁਣ ਡਿਸਕ੍ਰਿਮੀਨੇਟ ਅਦਰਵਾਈਜ਼ ਨੈਗੇਟਿਵ ਵਰਡ ਨਹੀਂ ਹੈ, ਬਟ ਅੱਜ ਕੱਲ੍ਹ ਇਹ ਬਣ ਗਈ ਹੈ। ਸਾਇੰਸਸ ਦੇ ਵਿੱਚ ਡਿਸਕ੍ਰਿਮੀਨੇਟਿੰਗ ਏਜੰਟ ਹੁੰਦੇ ਸੀ, ਵਿਚ ਮੀਨਸ ਕਿ ਉਹਨੂੰ ਡਿਫਰੈਂਸ਼ੀਏਟ ਕਰਨ ਲਈ ਕੀਤੇ ਜਾਂਦੇ। ਇਸੇ ਤਰ੍ਹਾਂ ਵਰਡਸ ਲਾਈਕ ਸੰਤ ਤੇ ਗੁਰੂ ਕੁਝ ਹੋਰ ਬਣ ਗਏ ਨੇ ਅੱਜ ਕੱਲ੍ਹ ਦੀ ਪਰਿਭਾਸ਼ਾਵਾਂ ਦੇ ਵਿੱਚ ਜਾਂ ਸਮਝ ਦੇ ਵਿੱਚ, ਪਰ ਸੱਤ ਨਾਲ ਰਿਲੇਟਡ ਹੋਏ ਨੇ, ਜਿਹੜੇ ਟਰੂਥ ਨੂੰ ਐਗਜ਼ੈਂਪਲੀਫਾਈ ਕਰਦੇ ਸੀ, ਜਿਹੜੇ ਸੱਚ ਨੂੰ ਸਿਰਫ ਬਿਆਨ ਨਹੀਂ ਕਰਦੇ ਸੀ, ਜਿਹੜੇ ਜੀ ਰਹੇ ਸੀ। ਸੋ ਟਰੂਥ is not ਕਿ ਜਿਵੇਂ ਇੱਕ ਸਲੋਗਨ ਬਣ ਗਿਆ, ਆਈ ਨੋ ਨੈਸ਼ਨਲ ਸਲੋਗਨਸ ਵੀ ਬਣੇ ਹੋਏ ਨੇ ਇਹਦੇ। ਸੋ ਟਰੂਥ ਨੂੰ ਜਿੱਥੇ ਜੀ ਰਿਹਾ, ਟਰੂਥ ਕੀ ਜਿਹੜਾ ਸਦਾ ਸਥਿਰ ਰਹਿਣ ਵਾਲਾ ਹੁੰਦਾ, ਮਤਲਬ ਤੁਹਾਡੀ ਤੇ ਮੇਰੀ ਰਿਐਲਿਟੀ ਵਾਲਾ ਨਹੀਂ, ਜਿੱਥੇ ਕੋਈ ਇਟਰਨਲ ਆਈਡੀਆਜ਼ ਨੂੰ ਪ੍ਰੈਕਟਿਸ ਕੀਤਾ ਜਾ ਰਿਹਾ। ਜਦੋਂ ਉਹ ਇਟਰਨਲ ਆਈਡੀਆਜ਼ ਪ੍ਰੈਕਟਿਸ ਕੀਤੇ ਜਾ ਰਹੇ ਨੇ, ਕਰਤਾਰਪੁਰ ਉਹ ਕੋ ਵਿਜ਼ਨ ਆ। ਉਸ ਵਿਜ਼ਨ ਦੇ ਫਿਰ ਦੱਸਿਆ ਗਿਆ ਕਿ ਇੱਥੇ ਫਿਰ ਇਨਫੈਕਟ ਮੈਂ ਜਿਹੜੀਆਂ ਲੂਜ਼ ਟ੍ਰਾਂਸਲੇਸ਼ਨਸ ਕੀਤੀਆਂ ਨੇ, ਤੁਸੀਂ ਦੇਖੋਗੇ ਫਿਰ ਉੱਥੇ ਮਾਈਂਡ ਤੇ ਬਾਡੀ ਵਿੱਚ ਨਹੀਂ ਲੈ ਰਹੇ, ਬਟ ਇੱਥੇ let's look at this line: "All live, earn, are comfortable, no shortage is seen or experienced." Shortage ਨਹੀਂ ਉੱਥੇ। ਇਨਫੈਕਟ ਇਹਦੇ ਬਾਰੇ ਕਈ ਡਿਸਕ੍ਰਿਪਸ਼ਨ ਅਸੀਂ ਲੈ ਸਕਦੇ ਹਾਂ। ਕਈ ਵਾਰੀ ਲੋਕੀ ਕਹਿੰਦੇ ਇਹ ਤਾਂ ਸਿਰਫ ਅਧਿਆਤਮਕ ਦੀ ਗੱਲ ਹੈ, ਬਟ ਗੁਰਬਾਣੀ ਦੇ ਵਿੱਚ ਕਿਤੇ ਨਹੀਂ ਆਇਆ ਕਿ ਸਿਰਫ ਅਧਿਆਤਮਕ ਦੀ ਗੱਲ। It's not just about spirituality, it's about everything in life. ਜਿਹੜੇ ਕਨਸਟੀਟਿਊਸ਼ਨਸ ਲਿਖੇ ਜਾਂਦੇ ਨੇ, ਮੈਂ ਤਾਂ ਕਈ ਵਾਰ ਇਹ ਵੀ ਕਹਿ ਦਿੰਦਾ, ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਐਜ਼ ਅ ਚਾਰਟਰ ਵੀ ਦੇਖੋ, ਐਜ਼ ਅ ਮੈਨੀਫੈਸਟੋ ਵੀ ਦੇਖੋ, ਕੱਲਾ ਐਜ਼ ਅ ਸਕ੍ਰਿਪਚਰ ਨਾ ਦੇਖੋ, ਕਿਉਂਕਿ ਵੈਸਟ ਦਾ ਟਰਮ ਆ ਸਕ੍ਰਿਪਚਰ। ਅਸੀਂ ਤਾਂ ਗੁਰੂ ਆਖਤਾ, ਤਾਂ ਗੁਰੂ ਦੇ ਵਿੱਚ ਤਾਂ ਪਰਫੈਕਸ਼ਨ ਆ, ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਉਹ ਸਿੱਖ ਸੰਦਰਭ ਵਿੱਚ ਗੁਰੂ ਇਹ ਆ, ਤੇ ਸਿੱਖ ਸੰਦਰਭ ਵਿੱਚ ਗੁਰੂ ਹਰ ਲੈਵਲ ਦੀ ਲੀਡਰਸ਼ਿਪ ਆ, ਜਿਹਦੇ ਵਿੱਚ ਸਪਿਰਚੁਅਲਿਟੀ ਇੱਕ ਕੋਰ ਹੈਗਾ, ਬਟ ਉਹਦੇ ਵਿੱਚ ਇਕਨੋਮਿਕਸ ਵੀ ਆਉਂਦੀ ਹੈ, ਉਹਦੇ ਵਿੱਚ ਪੋਲੀਟੀਕਲ ਐਕਟਿਵਿਜ਼ਮ ਵੀ ਆਉਂਦਾ, ਸੋਸ਼ਲ ਰੈਵੋਲੂਸ਼ਨਰੀ ਐਲੀਮੈਂਟਸ ਵੀ ਆਉਂਦੇ ਨੇ। That's what we see in Gurus' lives. ਸੋ ਉੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਸ ਲੈਵਲ ਦੀ ਵਿਜ਼ਨ ਦੇ ਵਿੱਚ ਹੈ, ਉਹ ਵਿਜ਼ਨ ਦੇ ਵਿੱਚ ਜਿਹੜੀਆਂ ਫਿਰ ਇਕਨੋਮਿਕਸ ਦੇ ਇਸ਼ੂਜ਼ ਨੇ, ਜਿਹੜੇ ਪੇਨਸ ਦੇ, ਜਿਹਨੂੰ ਅਸੀਂ ਅੱਜਕੱਲ੍ਹ ਸਿਵਲ ਰਾਈਟਸ ਇਸ਼ੂਜ਼ ਕਹਿੰਦੇ ਨੇ, ਉਹ ਖਤਮ ਹੋ ਜਾਂਦੇ ਨੇ, ਕਿਉਂਕਿ ਤੁਸੀਂ ਉੱਥੇ ਐਗਜ਼ੈਂਪਲੀਫਾਈ ਕਰ ਰਹੇ ਹੋ ਟਰੂਥ ਨੂੰ। ਉੱਥੇ ਟਰੂਥ ਦੀ ਗੱਲ ਨਹੀਂ ਕਰ ਰਹੇ, ਉੱਥੇ ਟਰੂਥ ਦੀ ਪਰਿਭਾਸ਼ਾ ਜਾਂ ਫਿਲਾਸਫੀ ਨਹੀਂ ਹੋ ਰਹੀ। ਇਕਬਾਲ ਨੇ ਸਾਨੂੰ ਨਾ ਥੋੜ੍ਹੀ ਜਿਹੀ, ਜਦੋਂ ਉਹਨੇ ਇੱਕ ਆਪਣੀ ਕਵਿਤਾ ਲਿਖੀ ਹੈ ਡਾਕਟਰ ਇਕਬਾਲ ਨੇ, ਨਾਨਕ, ਉਹਦੇ ਵਿੱਚ ਸਾਨੂੰ ਇਸ਼ਾਰਾ ਕਰਕੇ ਦੱਸਿਆ ਕਿ ਇਕੱਲੇ ਫਲਸਫੇ ਤੇ ਚੀਜ਼ਾਂ ਨੂੰ ਜੇ ਲੈ ਆਉਂਗੇ, ਫਿਰ ਬੜੀਆਂ ਵੱਡੀਆਂ ਪ੍ਰੋਬਲਮ ਆ ਜਾਣਗੀਆਂ। ਉਹਦਾ ਕ੍ਰਿਟੀਕ ਹੀ ਇਹ ਸੀਗਾ ਕਿ ਹਿੰਦੁਸਤਾਨ ਦੇ ਵਿੱਚ ਸਿਰਫ ਫਲਸਫਾ ਚੱਲ ਰਿਹਾ ਸੀ ਤੇ ਰਿਐਲਿਟੀ ਨਾਲ ਡੀਲ ਨਹੀਂ ਕੀਤਾ ਜਾ ਰਿਹਾ ਸੀ। ਵੈਨ ਹੀ ਸੇਜ਼ "ਖ਼ਿਆਲੇ ਫ਼ਲਸਫ਼ੇ ਪਰ ਨਾਜ਼ ਥਾ", ਜਦੋਂ ਇੰਡੀਅਨ ਇੰਡੋਲੋਜੀਜ਼ ਦੀ ਜਿਹਨੂੰ ਗੱਲਾਂ ਕਹਿੰਦੇ ਆ ਆਪਾਂ, ਕਹਿੰਦੇ ਇਸ ਕਰਕੇ ਉਹਨੇ ਗੌਤਮ ਬੁੱਧ ਨੂੰ ਇੱਥੇ ਅਪਣਾਇਆ ਨਹੀਂ, "ਬਾਰਿਸ਼ ਰਹਿਮਤੇਂ ਹੁਈ ਪਰ ਜ਼ਮੀਂ ਕਾਬਿਲ ਨਾ ਥੀ। ਉੱਥੇ ਉਹਨੇ ਫਲਸਫੇ ਦੀ ਗੱਲ ਕੀਤੀ ਹੈ ਕਿ ਫਲਸਫੇ ਪਰ ਨਾਜ਼ ਨਾਲ ਕੁਝ ਨਹੀਂ ਹੁੰਦਾ। ਜੇ ਤੁਸੀਂ ਡੇ ਡ੍ਰੀਮਿੰਗ ਨੂੰ ਬੰਦ ਕਰਨਾ, ਡੇ ਡ੍ਰੀਮਿੰਗ ਹੁੰਦੀ ਹੈ ਸੁਪਨਿਆਂ 'ਚ ਜੀਣਾ, ਫਿਰ ਜਿਹੜੀ ਗੱਲ ਹੋ ਰਹੀ ਹੈ ਉਹ ਰਿਐਲਿਟੀ ਵਿੱਚ ਆਣੀ ਚਾਹੀਦੀ ਹੈ। And that's what he wrote about Guru Nanak, ਜਦੋਂ ਅਖੀਰਲੀ ਲਾਈਨਾਂ 'ਚ ਉਹਨਾਂ ਨੇ ਲਿਖਿਆ ਹੋਇਆ ਕਿ "फिर उठी तौहीद की पंजाब से, हिंद को मर्द कामिल ने जगाया ख्वाब से।" ਮਰਦੇ ਕਾਮਿਲ ਵਰਡ ਯੂਜ਼ ਕਰ ਲੈਣਾ ਇਸਲਾਮ ਵਿੱਚ ਪੈਗੰਬਰ ਪ੍ਰੋਫੈਟ ਮੁਹੰਮਦ ਤੋਂ ਇਲਾਵਾ ਬਲੈਸਫੇਮੀ ਮੰਨੀ ਜਾਂਦੀ ਹੈ, but he used it.